ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਗ਼ਜ਼ਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਥੋੜ੍ਹੀ ਥੋੜ੍ਹੀ ਦੂਰੀ ਆ ਦੋਸਤੋ ਪਿੰਡ ਵਲਟੋਹੇ ਦੀ, ਰਾਮੂ ਵਾਲਾ ਪਿੰਡ ਬਿਲਕੁਲ ਲਾਗੇ ਆ। ਇਸੇ ਤਰ੍ਹਾਂ ਦੋਸਤੋ ਮਾਛੀ ਕੇ ਰਤੋਂ ਕੇ ਵੀ ਪਿੰਡ ਜਿਹੜਾ ਥੋੜ੍ਹੀ ਥੋੜ੍ਹੀ ਦੂਰੀ ਤੇ ਅੱਗੇ ਰਹਿ ਜਾਂਦਾ। ਤੇ ਖਾਸ ਪਹੁੰਚ ਜਿਹੜੀ ਆ ਤੁਸੀਂ ਪਿੰਡ ਗ਼ਜ਼ਲ ਕਰਨੀ ਤੇ ਵੀਰ ਕੁਲਦੀਪ ਸਿੰਘ ਦੇ ਕੋਲੇ ਆਏ ਆ ਦੋਸਤੋ। ਤੇ ਪਸ਼ੂ ਵਪਾਰ ਦਾ ਵੀ ਆ ਕਿਤੇ ਕਿਤੇ ਕੰਮ ਜਿਹੜਾ ਦੋਸਤੋ ਨਾਲ ਨਾਲ ਚੱਲਦਾ ਪਸ਼ੂ ਵਪਾਰ ਦਾ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਵਹਿੜ ਤੁਹਾਨੂੰ ਦਿਖਾ ਦਾਂਗੇ, ਗੱਭਣ ਵਹਿੜ ਦਿਖਾ ਦਾਂਗੇ ਤੇ ਇੱਕ ਟਰਾਲੀ ਹੈਗੀ ਹੈ ਜੀ 11 ਫੁੱਟੀ, ਉਹ ਵੀ ਦੋਸਤੋ ਬਿਲਕੁਲ ਆਪਾਂ ਪੂਰੀ ਡਿਟੇਲ ਆ, ਪੂਰੀ ਜਾਣਕਾਰੀ ਵੀਰ ਤੋਂ ਲੈ ਲਾਂਗੇ। ਰੇਟ ਪੜਤਾ ਜਿਹੜਾ, ਠੀਕ ਹੈ ਜੀ, ਇਹਨਾਂ ਚੀਜ਼ਾਂ ਦਾ ਉਹ ਬਿਲਕੁਲ ਆਪਾਂ ਵੀਡੀਓ ਦੇ ਵਿੱਚ ਕਰ ਦਿਆਂਗੇ, ਚਾਹੇ ਵਹਿੜ ਆ ਚਾਹੇ ਵੀਰ ਨੇ ਟਰਾਲੀ ਸੇਲ ਕਰਨੀ ਆ ਘਰੋਂ, ਠੀਕ ਆ, ਤੇ ਪੂਰੀ ਗੱਲਬਾਤ ਕਰ ਲਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ, ਅੰਤ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ। ਅੱਜ 16 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ ਹੈਗਾ। ਵੈਸੇ ਵਹਿੜ ਗੱਭਣ ਆ, ਪੂਰੀ ਗੱਲਬਾਤ ਕਰ ਲੈਂਦੇ ਆ ਬਾਈ ਕੁਲਦੀਪ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ। ਆ ਜਾਓ ਜੀ। ਸਭ ਤੋਂ ਪਹਿਲਾਂ ਵੀਰ ਕੁਲਦੀਪ, ਕੀ ਹਾਲ ਨੇ?
ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ ਵੀਰ ਜੀ?
ਬਹੁਤ ਵਧੀਆ, ਠੀਕ ਠਾਕ।
ਚੜ੍ਹਦੀਆਂ ਕਲਾ।
ਠੀਕ ਆ। ਅੱਛਾ ਕੁਲਦੀਪ ਬਾਈ, ਪਸ਼ੂ ਵਪਾਰ ਦਾ ਕੰਮ ਨਾਲ ਦੀ ਨਾਲ ਚੱਲੀ ਜਾ ਰਿਹਾ, ਥੋੜ੍ਹਾ ਥੋੜ੍ਹਾ ਸਲੋ ਆ ਪਰ ਚੱਲਦਾ ਆ ਰਿਹਾ।
ਹਾਂਜੀ, ਵਧੀਆ ਵਧੀਆ।
ਪਸ਼ੂ ਕਾਫੀ ਵੇਚ ਰਹੇ ਹਨਾ?
ਹਾਂ,
ਠੀਕ ਆ। ਤੇ ਮੈਂ ਸੁਣਿਆ ਵੀ ਆਂਦੇ ਇੱਕ ਅਪਡੇਟ ਪਾਈ ਦੀ ਆ ਤੇ ਕੁਲਦੀਪ ਆਂਦੇ ਵੀ 30-40 ਪਸ਼ੂ ਵੇਚ ਲੈਂਦਾ।
ਇਦਾਂ ਹੀ ਚੱਲੀ ਜਾਂਦਾ ਕੰਮ।
ਅੱਛਾ।
ਹੁਣ ਤੁਹਾਨੂੰ ਉਦੋਂ ਵੀ ਫੋਨ ਲਾਇਆ ਸੀ, ਚਾਰ ਪੰਜ ਮੱਝਾਂ ਸੀ, ਸ਼ਾਮਾਂ ਨੂੰ ਸੇਲ ਹੋ ਗਈਆਂ, ਫੇਰ ਕੈਂਸਲ ਕਰਨਾ ਪਿਆ।
ਹਾਂ ਹਾਂ। ਹੂੰ।
ਪਹਿਲਾਂ ਤੁਹਾਡੇ ਤੋਂ ਟਾਈਮ ਲਿਆ ਰਿਕੁਐਸਟ ਕਰਕੇ, ਜੇ ਤੁਸੀਂ ਟਾਈਮ ਤੇ ਡੰਗਰ ਸੇਲ ਹੋ ਗਏ।
ਬਿਲਕੁਲ ਠੀਕ, ਹੋ ਗਏ ਸੇਲ ਹੋ ਗਏ।
ਰਾਤੀ ਦੋ ਤਿੰਨ ਮੱਝਾਂ ਸੀ, ਰਾਤੀ ਵੀ ਗਈਆਂ, ਇਹ ਵੈੜ ਰਹਿ ਗਈ ਤੇ ਇੱਕ ਉਹ ਫੇਰ ਹੁਣ ਤੁਹਾਨੂੰ ਮੈਂ ਕੀ ਕਹਿੰਦਾ ਵੀ ਆਪਾਂ ਹਨਾ ਵਿਕ ਜਾਂਦੇ ਆ।
ਹੂੰ। ਹਾਂ, ਨਹੀਂ ਚਲੋ ਪਸ਼ੂ ਵਿਕ ਜਾਂਦੇ ਆ ਜੀ, ਪਸ਼ੂ ਵਿਕ ਜਾਂਦੇ ਆ ਅੱਡੇ ਤੇ।
ਹਾਂ
ਵੈਸੇ ਵੀ ਚਲੋ ਭੈਣ ਭਰਾ ਕੋਈ 100 ਆਉਂਦਾ ਜਾਂਦਾ ਰਹਿੰਦਾ ਪੁੱਛ ਗਿੱਛ ਕਰਨ, ਪਸ਼ੂ ਖੜਾ ਹੋਵੇ ਤਾਂ ਵਿਕ ਜਾਂਦਾ।
ਹਾਂ, ਹਾਂਜੀ, ਬਿਲਕੁਲ ਜੀ।
ਅੱਛਾ ਕੁਲਦੀਪ ਭਾਈ, ਇਹ ਵੈੜ ਦਾ ਕੀ ਰਿਕਾਰਡ ਆ?
ਇਹ ਵੀਰ ਜੀ ਪਹਿਲਾ ਸੂਆ ਸੂਣੀ ਵੈੜ ਆ।
ਹਾਂਜੀ।
ਆਪਾਂ ਜਿਹਦੇ ਘਰੋਂ ਲਿਆਂਦੀ ਉਹਨੇ ਪਹਿਲੇ ਸੂਏ ਕਹਿ ਕੇ ਦਿੱਤੀ ਹੈ, ਤੇ ਜਾਪਦੀ ਵੀ ਪਹਿਲੇ ਹੀ ਆ।
ਠੀਕ ਆ। ਠੀਕ ਆ।
ਤੇ 14-15 ਕਿਲੋ ਦੁੱਧ ਦੋਵਾਂ ਦੇ ਵਿੱਚੋਂ ਆਉਂਦੀਆਂ ਘਰ ਦੇ, ਮਤਲਬ ਰਵਾ ਉਹਨਾਂ ਦਾ ਆਪਦਾ ਘਰ ਦਾ।
ਹੂੰ
ਤੇ ਚੰਗੇ ਡੰਗਰ ਆਂਦੇ ਵੀ ਵਧੀਆ ਥਣ ਜੱਦਾ ਸੋਹਣਾ ਕਰ ਦਿੰਦੀਆਂ।
ਹੂੰ।
ਅਜੇ ਇਹਦੇ 7-8 ਦਿਨ ਸੂਣ ਚ ਰਹਿੰਦੇ ਆ।
ਲਓ ਜੀ, 7-8 ਦਿਨ ਦੋਸਤੋ ਹਜੇ ਬਾਕੀ ਆ ਸੂਣ ਦੇ ਵਿੱਚ ਤੇ ਪਹਿਲਣ ਆ ਵੱਛੀ, ਠੀਕ ਆ।
ਹਾਂਜੀ,
ਵੈੜ ਵੀਰਾਂ ਦਾ ਪਹਿਲਣ ਆਪਾਂ ਮੰਨ ਕੇ ਖਰੀਦੀ ਆ ਤੇ ਘਰ ਵਾਲਿਆਂ ਵੀ ਦੱਸਿਆ ਵੀ ਪਹਿਲਾ ਸੂਆ ਦੋਸਤੋ ਸੂਣੀ ਆ, ਠੀਕ ਆ। ਤੇ ਪਹਿਲੇ ਸੂਏ ਸੂਣੀ ਆ, ਜਿੱਦਾਂ ਕਿ ਬਾਕੀ ਅਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ। ਇੱਕ ਹਫਤਾ ਬਾਕੀ ਆ ਸੂਣ ਦੇ ਵਿੱਚ, ਬਿਲਕੁਲ ਬਲੈਕ ਵੈੜ ਆ ਦੋਸਤੋ, ਕਾਲੇ ਰੰਗ ਦੇ ਵਿੱਚ ਆ, ਠੀਕ ਆ ਜੀ, ਕਾਲੀ ਵੈੜ ਆ। ਸੋ ਅਡਰ ਕੁਆਲਿਟੀ ਤੁਸੀਂ ਵੇਖ ਲਓ, ਭਲਾ ਬੇਸ਼ੱਕ ਤੁਹਾਨੂੰ ਬਹਾਨੇ ਦੇ ਵਿੱਚ ਜਿਹੜੀਆਂ ਲੇਵੇ ਦੇ ਉੱਪਰ ਭਲ ਜਿਹੜੀ ਨਜ਼ਰ ਜ਼ਰੂਰ ਆਊਗੀ, ਠੀਕ ਆ ਜੀ। ਜਿਵੇਂ ਪਸ਼ੂ ਬਹਿੰਦਾ ਉਹ ਜਿਹੜੀ ਇੱਕ ਸਾਈਡ ਆ ਭਲ ਚਲੀ ਜਾਂਦੀ ਆ, ਬਾਕੀ ਆ ਬਿਲਕੁਲ ਤੁਹਾਡੇ ਸਾਹਮਣੇ ਆ ਜੀ, ਠੀਕ ਆ। ਆਹ ਦੇਖੋ,
ਇਹ ਭਲ ਰਾਤ ਦੀ ਪਈ ਆ।
ਕੱਲ ਤਾਂ ਨਹੀਂ ਵੇਖਣ ਚਾਹੀ।
ਨਾ ਨਾ ਜੀ, ਰਾਤ ਦੀ ਪਈ ਆ।
ਹਾਂ,
ਅਣਖ ਪਹਿਲਣ ਆ, ਸੂਣਾ ਇਹਨੇ 5-7 ਦਿਨਾਂ ਨੂੰ ਸੂਣਾ, ਭਲ ਤਾਂ ਪੈਣੀ ਪੈਣੀ।
ਪਊਗੀ ਭਲ ਤੇ ਬਿਲਕੁਲ ਜੀ।
ਹਾਂ,
ਤੇ ਕੁਲਦੀਪ ਭਾਈ, ਜਿੱਦਾਂ ਕਿ 10 ਕੁ ਦਿਨ ਹੀ, 7 ਕੁ ਦਿਨ ਹਜੇ ਬਾਕੀ ਆ ਸੂਣ 'ਚ, ਠੀਕ ਆ।
ਹਾਂ ਹਾਂ, ਸ਼ਹਿਦ ਆਉਣ ਡਿਆ ਜੀ।
ਤੇ ਤਿੱਪਣ ਸ਼ਹਿਦ ਹੀ ਆਉਂਦਾ ਫਿਰ। ਠੀਕ ਹੈ, ਠੀਕ ਹੈ ਵੀਰ।
ਹਾਂਜੀ, ਤੇ ਸ਼ਹਿਦ ਵੀ ਬਿਲਕੁਲ ਨਰਮ ਤੇ ਪੋਲੀ ਧਾਰ ਨਿਕਲਦੀ ਜੀ, ਮੋਟਾ ਸ਼ਹਿਦ ਆਉਂਦਾ, ਬਰੀਕ ਜੀ ਧਾਰ ਨਹੀਂ ਨਿਕਲਦੀ।
ਹਾਂ, ਮਤਲਬ ਕਿ ਆਈਡੀਆ ਉਮੀਦ ਕਰਦੇ ਵੀ ਮੋਟੀ ਧਾਰ ਚਵਾਈ ਮੋਟੀ ਰਹੂਗੀ।
ਹਾਂ, ਤਿੱਪਣ ਬਹੁਤ ਚੰਗੀ ਹੈ। ਹਾਂ, ਬਹੁਤ ਮੋਟੀ।
ਠੀਕ ਆ ਵੀਰ।
ਹੂੰ।
ਲੈ ਕੁਲਦੀਪ ਭਾਈ, ਖੋਲ ਕੇ ਤੋੜ ਕੇ ਦਿਖਾ ਦੇ। ਕੱਦ ਕਾਠ ਦੀ ਗੱਲ ਕਰ ਲਈਏ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਹਾਈਟ ਸੋਹਣੀ ਆ, ਜਿੱਦਾਂ ਕਿ ਪਹਿਲਣ ਵੱਛੀ ਸੋਹਣੀ ਆ, ਹਾਈਟ ਸੋਹਣੀ ਆ ਤੇ ਵੇਲ ਵੀ ਚੰਗੀ ਆ, ਲੰਬਾਈ ਚੰਗੀ ਆ, ਉਚਾਈ ਚੰਗੀ ਆ, ਠੀਕ ਆ। ਬਾਕੀ ਅਡਰ ਕੁਆਲਿਟੀ ਜਿਹੜੀ ਆ ਤੁਸੀਂ ਆ ਵੇਖ ਸਕਦੇ ਹੋ, ਠੀਕ ਆ। ਨਾਰਮਲੀ ਪਸ਼ੂ ਜਿਹੜੇ ਆ ਦੋਸਤੋ ਭਲ ਪਾ ਜਾਂਦੇ ਆ, ਪਹਿਲਣਾ ਵੱਛੀਆਂ ਦੀ ਗੱਲ ਕਰ ਲਈਏ, ਠੀਕ ਹੈ ਜੀ। ਤੇ ਬਿਲਕੁਲ ਥਣ ਦੀ ਗੱਲ ਕਰ ਲਈਏ ਤਾਂ ਮੁੱਠੀ ਥਣ ਆ। ਆਹ ਦੇਖੋ ਜੀ, ਠੀਕ ਆ। ਆਹ ਲਓ ਜੀ, ਹਾਂ, ਫੇਸ ਕੁਆਲਿਟੀ ਚੰਗੀ ਆ। ਬਾਕੀ ਕੁਲਦੀਪ ਭਾਈ ਇੱਕ ਵਾਰੀ ਲੰਮਾ ਤੋੜ ਕੇ ਫਿਰ ਵਾਪਸ ਲਾਇਓ ਜੀ। ਆਹ ਦੇਖੋ,
ਅੱਛਾ,
ਲੈ ਜੀ, ਠੀਕ ਆ। ਬਾਕੀ ਦਿੱਖ ਦੁੱਖ ਪੂਰੀ ਚੰਗੀ ਆ ਦੋਸਤੋ, ਠੀਕ ਆ। ਨਵੀਂ ਵੱਛੀ ਆ, ਸੋ ਅੱਗੇ ਵੀਰ ਕੋਈ 2 ਸੂਏ 4 ਸੂਏ, ਉਹ ਤੁਹਾਡੇ ਤੇ ਡਿਪੈਂਡ ਆ, ਜਿੰਨੇ ਸੂਏ ਮਰਜ਼ੀ ਲਵੋ। ਤੇ ਥਣ ਥੁਣ ਦੀ ਕੁਆਲਿਟੀ ਚੰਗੀ ਆ, ਠੀਕ ਆ ਜੀ। ਭਾਲ ਵੀਰ ਦਾ ਵੀ ਕੱਲ੍ਹ ਮਾਰਨਿੰਗ ਅੱਜ ਹੀ ਦੇ ਮਤਲਬ ਕਿ ਸ਼ੋਅ ਹੋ ਰਹੀ ਹੈ ਵੀ ਅੱਜ ਦਿਖ ਰਹੀ ਹੈ, ਭਾਲ ਬੇਸ਼ੱਕ ਪਈ ਹੈ ਕਿਉਂਕਿ ਪਸ਼ੂ ਨੇੜੇ ਆ ਬਿਲਕੁਲ, 5-7 ਦਿਨ ਤੱਕ ਪਸ਼ੂ ਸੂ ਪਊਗਾ, ਠੀਕ ਆ। ਤੇ ਇਹ ਵਹਿੜ ਜਿਹੜੀ ਵੀਰ ਦੇ ਕੋਲੇ ਅੱਜ ਵਿਕਾਊ ਆ ਦੋਸਤੋ। ਤੇ ਮੁੱਲ ਕੁਲਦੀਪ ਬਾਈ ਕੀ ਕਰਦੇ ਆ ਦਾ?
ਮੁੱਲ ਵੀਰ ਜੀ 44,000 ਚ ਆਪਾਂ ਮਾਣ ਤਾਣ ਕਰ ਦਿਆਂਗੇ।
44 ਚੋਂ।
ਹਾਂਜੀ।
ਠੀਕ ਹੈ ਜੀ, ਠੀਕ ਹੈ,
ਹਾਂ, ਕੱਦ ਕਾਠ ਵਾਲੀ ਵਹਿੜ ਆ, 14-15 ਕਿਲੋ ਬੜੇ ਰਮਾਨ ਨਾਲ ਦੁੱਧ ਦਊਗੀ।
ਠੀਕ ਹੈ ਜੀ।
ਹਾਂ
ਬਾਕੀ ਹਵਾਨਾ ਸੋਹਣਾ ਬਣਾਈ ਆਉਂਦੀ ਹੈ ਨਾ ਹਵਾਨਾ।
ਹਾਂ, ਅਜੇ 7 ਦਿਨ ਰਹਿੰਦੇ ਆ,
ਵੀ 7 ਦਿਨ ਦੋਸਤੋ ਪਏ ਆ, ਠੀਕ ਆ।
ਅਜੇ ਇਹਨੇ ਹਵਾਨਾ ਭਰਨਾ ਅਜੇ।
ਹਵਾਨਾ ਲੇਵਾ ਵੀਰਾਂ ਦਾ ਵੀ ਹੋਰ ਵੀ ਭਰੂਗੀ, ਕਿਉਂਕਿ ਜਿਵੇਂ ਜਿਵੇਂ ਦੋਸਤੋ 2-4 ਦਿਨ ਪਸ਼ੂ ਨੇੜੇ ਆਉਂਦਾ, ਗਾਵਾਂ ਦੇ ਵਿੱਚ ਗੱਲ ਕਰ ਲਈਏ ਤਾਂ ਬਲੈਡਰ ਬੰਨ ਲੈਂਦੀ ਹੈ, ਠੀਕ ਆ।
ਹਾਂ ਹਾਂਜੀ,
ਬਲੈਡਰ ਬੰਨ ਲੈਣੇ ਆ, ਬਿਲਕੁਲ ਇੱਕ ਵੱਡਾ ਲੇਵਾ ਹਵਾਨਾ ਬਣਾ ਕੇ ਤਿਆਰ ਕਰ ਲੂਗੀ, ਠੀਕ ਆ।
ਬਿਲਕੁਲ ਬੰਨੂਗੀ। ਹਾਂਜੀ
ਸੋ ਬਾਕੀ ਅਡਰ ਕੁਆਲਿਟੀ ਇੱਕ ਵਾਰੀ ਤੁਸੀਂ ਫਿਰ ਦੇਖ ਸਕਦੇ ਹੋ, ਠੀਕ ਆ ਜੀ। 44,000 ਮੁੱਲ ਆ, ਠੀਕ ਆ ਜੀ। 44,000 ਦੇ ਵਿੱਚੋਂ ਕੋਈ ਛੋਟ ਛੱਪਾ ਮੌਕੇ ਤੇ ਮਾਨਤਾ ਨਾ ਉਹ ਜ਼ਰੂਰ ਕੀਤਾ ਜਾਊਗਾ, ਠੀਕ ਆ। ਜਿਹੜਾ ਵੀਰ ਕੋਈ ਖਰੀਦਦਾਰ ਖਾਸ ਖਰੀਦਣ ਦੇ ਸਿਲਸਿਲੇ ਲਈ ਜਿਹੜਾ ਬਿਲਕੁਲ ਜਿਹੜਾ ਘਰੇ ਵਿਜ਼ਿਟ ਕਰੂਗਾ, ਠੀਕ ਹੈ। ਤੇ ਕੁਲਦੀਪ ਭਾਈ ਇਸ ਤੋਂ ਇਲਾਵਾ ਆਪਣੇ ਕੋਲ ਇੱਕ ਟਰਾਲੀ ਵਿਕਾਊ ਆ, ਉਹ ਵੀ ਦਿਖਾ ਦਈਏ, ਆ ਜਾਓ ਜੀ।
ਹਾਂਜੀ, ਇੱਕ ਟਰਾਲੀ ਹੈ, ਵਿਖਾ ਦਈਏ। ਚਲੋ ਜੀ।
ਸੋ ਦੋਸਤੋ, ਇੱਕ ਬਿਲਕੁਲ ਟਰਾਲੀ ਆ ਵੀਰ ਕੁਲਦੀਪ ਦੇ ਕੋਲ, ਤੁਹਾਨੂੰ ਜ਼ਿਕਰ ਕੀਤਾ ਸੀ ਆਪਾਂ ਸਟਾਰਟਿੰਗ ਤੋਂ। ਇਹ ਟਰਾਲੀ ਵੀ ਵਿਕਾਊ ਆ, ਠੀਕ ਹੈ ਜੀ। ਤੇ ਵੀਰ ਤੋਂ ਪੂਰੀ ਪੁੱਛ ਲੈਂਦੇ ਆ, ਮੋਡੀਫਾਈ ਕੀਤੀ ਹੋਈ ਆ, ਠੀਕ ਹੈ ਜੀ। ਪੇਂਟ ਵਗੈਰਾ ਹੋਇਆ ਹੈ, ਠੀਕ ਆ। ਬਾਕੀ ਰੰਗ ਢੰਗ ਪੂਰਾ ਟਰਾਲੀ ਦਾ, ਚਾਦਰ ਵਗੈਰਾ ਤੁਹਾਨੂੰ, ਫਰਸ਼ ਵਗੈਰਾ, ਬੈੱਡ ਵਗੈਰਾ, ਸਾਰੀ ਚੀਜ਼ ਪੂਰੀ ਤਸੱਲੀ ਨਾਲ ਦਿਖਾ ਦਿੰਦੇ ਆ। ਤੇ ਆਜੋ ਕਰ ਲੈਂਦੇ ਆ ਗੱਲਬਾਤ, ਕੀ ਰੇਟ ਕੀ ਭਾਅ ਪੜਤਾ ਰਹੂਗਾ ਇਸ ਟਰਾਲੀ ਦਾ। ਕੁਲਦੀਪ ਭਾਈ, ਟਰਾਲੀ ਆਪਣੇ ਕੋਲ ਇਹ 11 ਫੁੱਟੀ ਹੈ?
11 ਫੁੱਟੀ 11 6 ਟਰਾਲੀ ਹੈ ਜੀ।
11 6 ਹੈ। ਹਾਂਜੀ, ਠੀਕ ਹੈ।
ਹਾਂ,
ਤੇ ਇਹ ਮਤਲਬ ਕਿ ਆਪਾਂ ਆਪ ਹੀ ਬਣਾਈ ਸੀ ਖੁਦ, ਨਵੀਂ ਕਿ ਖਰੀਦੀ ਸੀ ਆਪਾਂ ਵੀ?
ਇਹ ਆਪਾਂ ਬਣਾਈ ਸੀ ਤੇ ਹੁਣ ਵੀ ਆਪਾਂ ਰੰਗ ਕਰਾਈ ਸੀ, ਆਪਦਾ ਵੇ ਨਾਂ ਨੂੰ ਆਪਣੇ ਲਿਖਾਏ ਆ, ਵੇਚਣ ਦੀ ਸਕੀਮ ਤੇ ਨਹੀਂ ਸੀ ਲਈ, ਮਤਲਬ ਬਣਾਈ ਆਪਾਂ ਹੁਣੇ।
ਅੱਛਾ। ਹਾਂ।
ਇਹ ਮੇਰਾ ਆ ਗਿਆ ਵੀਜ਼ਾ।
ਅੱਛਾ।
ਪੈਸੇ ਤੁਹਾਨੂੰ ਪਤਾ ਇਹਨਾਂ ਦਿਨਾਂ ਵਿੱਚ ਥੋੜਾ ਜਿਹਾ ਔਖਾ ਹੋ ਜਾਂਦਾ ਕੰਮ।
ਬਿਲਕੁਲ।
ਤੇ ਟਰਾਲੀਆਂ ਆਪਣੇ ਕੋਲ ਦੋ ਨੇ, ਇੱਕ ਦੇ ਲੈਨੇ ਆ ਤੇ ਕੋਈ ਨਾਲ ਕੋਈ ਰਲ ਜਾਣਗੇ ਪੈਸੇ, ਚੱਲ ਵਿਆਜੀ ਨਾ ਫੜਨੇ ਪੈਣਗੇ।
ਜੀ। ਹਾਂ, ਟਰਾਲੀ ਤੋਂ ਉਤਰ ਕੇ ਹੁਣ ਸਿੱਧਾ ਬਾਹਰ ਟਰਾਲੇ ਤੇ ਚੜ ਜਾਣਾ, ਠੀਕ ਹੈ।
ਬਸ ਬਸ।
ਤੇ ਆਹ ਟਰਾਲੀ ਆ ਵੀਰ ਕੁਲਦੀਪ ਦੇ ਕੋਲੇ ਦੋਸਤੋ, 11 ਬਾਈ 6 ਦੀ ਆ। ਟਾਇਰ ਟੱਪਾ ਤੁਹਾਨੂੰ ਦਿਖਾ ਦਿੰਨੇ ਆ, ਬਿਲਕੁਲ ਆ ਟਾਇਰ ਦੀ ਕੰਡੀਸ਼ਨ ਵਿਖਾ ਦਿਓ। ਟਾਇਰ ਕਿੰਨੇ ਕੁ ਪੈਸੇ ਆ ਵੈਸੇ, ਕੋਈ ਆਪਦੇ ਸ਼ੌਂਕ ਨੂੰ ਕੋਈ ਪਵਾ ਸਕਦਾ ਜਾਂ ਟਾਇਰ ਕੰਮ ਦਿੰਦੇ ਆ?
ਟਾਇਰ ਪਵਾ ਸਕਦਾ, ਬਾਕੀ ਕੰਮ ਵਧੀਆ ਦੇਣਗੇ, ਜਿੱਦਾਂ ਮਰਜ਼ੀ ਲੱਦ ਕੇ ਲੋਡ ਤੇ ਚੱਲਣ, ਕੋਈ ਪਰਵਾਹ ਨਹੀਂ। ਬਾਕੀ ਜੇ ਕਿਸੇ ਨੇ ਪਾਉਣੇ ਆਪਦੇ ਪਵਾ ਸਕਦਾ।
ਹਾਂ, ਬਾਕੀ
ਰਿਮ ਕੜਿਆਂ ਵਾਲੇ ਆ, 4 ਇੰਚੀ ਹਿੱਸਾ ਹੈ।
ਲਓ ਜੀ, 4 ਇੰਚੀ ਹਿੱਸਾ ਦੋਸਤੋ, ਰਿਮ ਕੜਿਆਂ ਵਾਲੇ ਆ, ਬਿਲਕੁਲ ਤੁਸੀਂ ਵੇਖ ਸਕਦੇ ਜੇ, ਠੀਕ ਆ।
ਹਿੱਸਾ ਇੱਥੋਂ ਵਿਖਾ ਦਿਓ ਥੱਲੇ।
ਥੱਲੇ ਹਿੱਸਾ ਤੁਹਾਨੂੰ ਦਿਖਾ ਦਿੰਨੇ ਆ, ਆਹ ਦੇਖੋ ਜੀ, ਠੀਕ ਆ, 4 ਇੰਚੀ ਹਿੱਸਾ।
ਗਾਡਰ ਹੈਵੀ ਟਰਾਲੀ ਬਣੀ ਆ, ਕੋਈ ਹੌਲੇ ਲੋਹੇ ਦੀ ਟਰਾਲੀ ਨਹੀਂ ਗੀ।
ਬਾਕੀ ਗਾਡਰ ਵਗੈਰਾ ਤੁਸੀਂ ਵੇਖ ਸਕਦੇ, ਬਿਲਕੁਲ ਨਿੱਗਰ ਹੈਵੀ ਲੋਹੇ ਦੇ ਜਿਹੜੇ ਦੋਸਤੋ, ਬਿਲਕੁਲ ਆਪਾਂ ਗੱਲ ਕਰ ਲਈਏ ਵੀ ਗਾਡਰੀ ਲੱਗੀ ਹੋਈ ਆ, ਗਾਡਰ ਲੱਗੇ ਹੋਏ ਨੇ, ਠੀਕ ਆ। ਤੇ ਬਿਲਕੁਲ ਨੀਚੇ ਤੋਂ ਵੀ ਵੇਖੋਗੇ ਦੋਸਤੋ, ਬਿਲਕੁਲ ਤੁਸੀਂ ਵੇਖ ਸਕਦੇ ਹੋ, ਠੀਕ ਆ, ਕਿਸੇ ਪਾਸਿਓਂ ਗਲਾਵਟ ਨਹੀਂ। ਚਾਦਰ ਫਰਸ਼ ਸਾਰੀ ਨਵੀਂ ਸੀਗੀ, ਠੀਕ ਹੈ।
ਸਭ ਨਵੀਂ ਆ, ਇਹ ਤੋਂ ਉੱਪਰਲੀ ਵੀ ਥੱਲੇ ਵੀ।
ਚਾਦਰ ਫਰਸ਼ ਮੋਡੀਫਾਈ ਹੋਈ ਹੈ ਦੋਸਤੋ, ਠੀਕ ਆ। ਤੇ ਉੱਪਰੋਂ ਥੱਲੜੀ ਚਾਦਰ ਸਾਈਡਾਂ ਵਾਲੀ ਵੀ ਸਾਰੀ, ਮਤਲਬ ਕਿ ਕਿਸੇ ਪਾਸੇ ਕੋਈ ਗਲਾਵਟ ਨਹੀਂ ਹੈਗੀ, ਠੀਕ ਹੈ ਜੀ। ਪੇਂਟ ਵਗੈਰਾ ਹੋਈ ਆ ਤੇ 11 ਬਾਈ 6 ਦੀ ਵੀਰ ਕੋਲ ਟਰਾਲੀ।
ਹਾਂਜੀ, ਥੱਲੇ ਕੰਪਾਊਂਡ ਵੱਜਾ ਜੇ, ਮੋਟਾ ਰੰਗ ਨਹੀਂ ਵੱਜਾ, ਕੰਪਾਊਂਡ ਮਾਰਿਆ ਵਾ।
ਬਾਕੀ ਫਰਸ਼ ਵਗੈਰਾ। ਅੱਛਾ, ਆ ਰੰਗ ਨਹੀਂਗਾ, ਕੰਪਾਊਂਡ।
ਹਾਂਜੀ, ਇਹ ਲਹਿੰਦਾ ਨਹੀਂ ਛੇਤੀ।
ਲਓ ਜੀ, ਠੀਕ ਆ। ਆ ਵਿੱਚੋਂ ਫਰਸ਼ ਜ਼ਰੂਰ ਦਿਖਾ ਲਈਏ, ਆਹ ਦੇਖੋ।
ਆ ਵਿਖਾ ਦਿਓ ਜੀ।
ਸੋ ਆਹ ਜਿਹੜੀ ਦੋਸਤੋ ਅੰਦਰੂਨੀ ਫਰਸ਼ ਤੁਸੀਂ ਵੇਖ ਸਕਦੇ, ਠੀਕ ਆ। ਤੇ ਕੋਈ ਗਲਾਵਟ ਨਹੀਂ ਗੀ, ਕੋਈ ਮੋਰੀ ਵਗੈਰਾ ਕਹਿ ਲਈਏ ਆਪਾਂ ਜਾਂ ਕੋਈ ਜ਼ਿਆਦਾ ਪਰ ਉਹ ਨਹੀਂ ਹੈਗਾ ਕੁਝ ਵੀ, ਠੀਕ ਆ ਜੀ।
ਇਹ ਫਰਸ਼ ਨਵੀਂ ਲੱਗੀ ਉਤਲੀ ਥੱਲੇ, ਬਿਲਕੁਲ ਨਵੀਂ।
ਲਓ, ਠੀਕ ਹੈ ਜੀ। ਤੇ ਆਹ ਬੈੱਡ ਵਾਲੀ ਵੀ ਚਾਦਰ ਵਗੈਰਾ ਬਾਅਦ ਚ ਆਪ ਹੀ ਲਵਾਈ ਆ ਸਾਰੀ ਇਹ।
ਹਾਂ, ਇਹ ਸਾਰੀ ਐਰਕੀ ਲਾਈ ਹੈ।
ਤੇ ਡਾਲਾ ਡੂਲਾ ਪੂਰਾ ਤੁਸੀਂ ਆ ਦੇਖ ਲਓ ਜੀ, ਠੀਕ ਆ। ਆਹ ਡਾਲਾ ਜੇ ਬੈਕ ਸਾਈਡ ਤੋਂ, ਤੇ ਚਾਦਰ ਪ੍ਰੋਪਰ ਬੈੱਡ ਵੇਖ ਸਕਦੇ ਜੀ, ਠੀਕ ਆ। ਨਾਲ ਬੈੱਡ ਆ ਪ੍ਰੋਪਰ ਬਣਿਆ ਹੋਇਆ, ਠੀਕ ਆ ਜੀ। ਤੇ ਬੈੱਡ ਤੇ ਵੀ ਮਤਲਬ ਵੱਖਰਾ ਬਣਾਉਣਾ ਹੋਵੇ ਤਾਂ ਕੋਈ 15-20 ਹਜ਼ਾਰ ਰੁਪਈਆ ਐਵੇਂ ਖਰਚਾ ਆ ਜਾਂਦਾ, ਠੀਕ ਆ।
ਵਧੀਆ, ਬੜੇ ਅਰਮਾਨ ਨਾਲ ਵੀਰ ਜੀ।
ਤੇ ਆਹ ਬੈੱਡ ਆ ਦੋਸਤੋ। ਬਾਕੀ ਟਰੋਲੀਆਂ ਦਾ ਜਿਹੜੇ ਰੇਟ ਵੀਰ ਮੇਰੇ ਨਵੀਆਂ ਦਾ ਵੀ ਪਤਾ ਤੁਸੀਂ ਕਰ ਸਕਦੇ ਜੇ, ਰੇਟ ਆਪਾਂ ਵੀਰ ਤੋਂ ਵੀ ਲੈ ਲਾਂਗੇ ਵੀ ਆਹ ਸੈਕਿੰਡ ਹੈਂਡ ਜਿਹੜੀ ਟਰਾਲੀ ਆ, ਇਹਦਾ ਰੇਟ ਭਾਅ ਪੜਤਾ ਕੀ ਹੈ?
ਹਾਂਜੀ, ਇਹ ਹਾਂ, ਬਾਕੀ ਇਹਨਾਂ ਇਹਦੇ ਵਿੱਚ ਪੁਰਾਣਾ ਰਹਿਣ ਹੀ ਕੋਈ ਨਹੀਂ ਦਿੱਤਾ। ਗਾਡਰਾਂ ਨੂੰ ਹੁੰਦਾ ਕੁਝ ਨਹੀਂਗਾ। ਠੀਕ ਹੈ ਜੀ, ਚਾਦਰ ਟੋਟਲੀ ਨਵੀਂ ਲੱਗੀ, ਪੁਰਾਣਾ ਟੋਟਾ ਮਾਸਾ ਇੰਚ ਦਾ ਵੀ ਨਹੀਂ ਰਹਿਣ ਦਿੱਤਾ ਆਪਾਂ।
ਹੂੰ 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 ਹੂੰ
ਸਾਰਾ ਨਵਾਂ ਵਾ, ਟਾਇਰ ਹੀ ਟਾਇਰ ਆ ਬਸ।
ਬਸ ਇਕੱਲੇ ਟਾਇਰ ਹੀ ਆ। ਉਹ ਆਪਦੀ ਖੁਸ਼ੀ ਹੈ ਵੀ ਜਦੋਂ ਹੱਥ ਜਾਂਦੇ ਨਾ ਪਵੇ ਤੇ ਉਹ ਆਪਦੇ ਪਵਾ ਸਕਦਾ, ਨਹੀਂ ਕੰਮ ਦਿੰਦੇ ਆ।
ਹਾਂ ਹਾਂ, ਉਹ ਆ ਸਕਦਾ, ਨਹੀਂ ਤੇ ਕੰਮ ਦਿੰਦੇ, ਪੱਕੇ ਟਾਇਰ ਆ ਇਹ।
ਲਓ ਵੀ ਦੋਸਤੋ, ਆਹ ਟਰਾਲੀ ਵੀਰ ਦੇ ਕੋਲੇ ਆ, ਬਾਕੀ ਤੁਹਾਨੂੰ ਅੱਗੋਂ ਪ੍ਰੋਪਰ ਦਿਖਾ ਦਿੰਨੇ ਆ। ਆਹ ਵੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਹੁੱਕ ਵਗੈਰਾ ਵੇਖ ਸਕਦੇ ਜੇ ਆ ਵੀ, ਇਹ ਨਹੀਂ ਹੈਗੀ ਵੀ ਕੋਈ ਮਾੜੀ ਧੀੜੀ ਜੀ ਹੁੱਕ ਜੀ ਆ, ਇਹ ਬਣੀ ਬਣਤਰ ਵੀ ਪੂਰਾ ਵੇਖੋ ਤੁਸੀਂ, ਪੂਰੀ ਕਾਰੀਗਰ ਨੇ ਬਣਾਈ ਹੈ ਪੂਰੀ ਤਸੱਲੀ ਨਾਲ, ਠੀਕ ਆ।
ਹਾਂਜੀ। ਨਾ ਜੀ ਨਾ। ਹਾਂ,
ਤੇ ਆਹ ਫਰੰਟ ਹੈਗਾ ਜੀ, ਠੀਕ ਹੈ ਜੀ, ਇਹ ਫਰੰਟ ਆ। ਤੇ ਜਿਹੜੇ ਕਿਸੇ ਵੀਰ ਨੇ ਮੰਨ ਲਓ ਤੂੜੀ ਵਾਲੀ ਮਸ਼ੀਨ ਤੇ ਵੀ ਲਾਉਣੀ ਆ ਤਾਂ ਵੀ ਤੁਸੀਂ ਜਿਹੜਾ ਦੋਸਤੋ ਲਗਾ ਸਕਦੇ ਜੇ। ਆਹ ਦੇਖੋ, ਠੀਕ ਆ। ਅੱਛਾ ਕੁਲਦੀਪ ਭਾਈ, ਕੀ ਇਹਦਾ ਲੈਣ ਦੇਣ ਕੀ ਰਹੂਗਾ, ਮੁੱਲ ਕੀ ਕਰਾਂਗੇ ਇਹਦਾ?
ਇਹਦਾ ਮੁੱਲ ਲੈਣ ਦੇਣ ਵਾਲਾ ਕਰੀਏ 1.15।
1.15 ਡਿਮਾਂਡ ਹੀ ਹੈ ਕਿ ਵਿੱਚੋਂ ਕੋਈ ਮੌਕੇ ਤੇ ਹੋ ਜਾਊਗਾ ਉੱਪਰ ਹੇਠਾਂ, ਵਿੱਚੋਂ ਉੱਪਰੋਂ ਹੇਠਾਂ ਹੋ ਜਾਊਗਾ?
ਹਾਂ, ਹੋ ਜੂ ਮਾਨਤਾਨ। ਹਾਂ, ਹੋ ਜਾਊਗਾ।
ਠੀਕ ਹੈ ਜੀ, ਨੰਬਰ ਬੋਲ ਦਿਆ ਕੁਲਦੀਪ ਭਾਈ ਆਪਦੇ।
73407 08606।
ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਸਨ ਬਾਈ ਕੁਲਦੀਪ, ਠੀਕ ਹੈ ਜੀ। ਇਹ ਟਰਾਲੀ ਵਿਕਾਊ ਹੈ ਇੱਕ ਵੀਰ ਦੇ ਕੋਲ ਦੋਸਤੋ, ਠੀਕ ਹੈ ਜੀ। ਪਸ਼ੂ ਵਪਾਰ ਦਾ ਕੰਮ ਆ। ਫਿਲਹਾਲ ਵੀਰ ਨੇ ਦੱਸਿਆ ਵੀ ਵੀਜ਼ਾ ਆ ਗਿਆ ਸੀਗਾ, ਇਸ ਕਰਕੇ ਜਿਹੜਾ ਦੋਸਤੋ ਸੰਦ ਆ ਉਹ ਬਿਲਕੁਲ ਵੇਚ ਰਿਹਾ, ਠੀਕ ਆ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।